ਨਗਾ ਲੱਗ ਟਾਰਗੇਟ ਕੈਂਡੀਸਟੋਰੀ ਦੀਆਂ ਜਿਹੜੀਆਂ ਵੀਡੀਓ ਆ ਰਹੀਆਂ ਸਰ ਇੱਕ ਗਣੀ ਗੱਲਾਂ ਹੁੰਦੀਆਂ ਨੇ ਕਿੱਥੋਂ ਆਉਂਦੀਆਂ ਗੱਲਾਂ ਦਿਮਾਗ 'ਚ ਕਿਉਂਕਿ ਹਰ ਗੱਲ ਜਿਹੜੀ ਆ ਤੁਹਾਡੀ ਬੋਲ ਹਾਸਾ ਬੰਦਾ ਪਤਾ ਨਹੀਂ ਰੱਬ ਨੇ ਕੋਈ ਆਈ ਜਾਂਦੀ ਮੈਨੂੰ ਵੀ ਆਉਣੀ ਪਤਾ ਲੱਗਦਾ ਬੰਨ ਕੇ ਆ ਕਿ ਤੁਹਾਨੂੰ ਲੋ ਮੈਂ ਵੀ ਦੇਖਿਆ ਬਹੁਤ ਸੋਸ਼ਲ ਮੀਡੀਆ ਤੇ ਇਹ ਹੈ ਇਹ ਸ਼ੁਰੂਆਤ ਕਿੱਥੋਂ ਹੋਈ ਤੁਹਾਡੀ ਸੋਸ਼ਲ ਮੀਡੀਆ ਦੀ ਮੈਂ ਇੱਕ ਫਿਲਮ ਕੀਤੀ ਸੀ ਭਾਬੀ ਦਾ ਘਰ ਤੋਂ ਟੀ ਲੁਧਿਆਣੇ ਘਰ ਵੇਚ ਤੇ ਉੱਥੇ ਕੈਂਡੀ ਸਾਹਿਬ ਮੈਨੂੰ ਮਿਲੇ ਕਹਿੰਦੇ ਵੀ ਥੋੜੀ ਐਡੇ ਸਾਡੇ ਨਾਲ ਕਰੋ ਤੇ ਮੈਂ ਉਹਨਾਂ ਨਾਲ ਲਗਾਟਰ ਕਰਦਾ ਰਿਆ ਦੇਖ ਲੈ ਦੇ ਇੱਕ ਤੀ ਨੌਵੇਂ ਪਰ ਬੀਰਗ ਦਾ ਲਵਾਜ਼ ਪਾਇਆ ਦਾ ਇਹ ਕੀ ਕਾਰਨ ਹੋਇਆ ਕੰਨ ਆ ਤਿੰਨ ਨੌਕਰੀ ਨੂੰ ਕਿੰਨੀ ਤੱਕ ਹੰਢਲੀ ਨਹੀਂ ਤੇ ਉਹ ਲਿਆਈ ਦੇ 20 ਰੁਪਿਆ ਦੀ ਜੱਬੀ ਲਿਆਈ ਦੀ ਇਹ 20 ਹਜ਼ਾਰ ਕਮਾ ਲਈਦਾ ਐਡੀ ਗੰਗ ਦੀ ਦੱਬੀ ਆ ਉਹਦੇ ਸਾਰੇ ਕਮਾ ਲਿਆ ਅੱਜ ਅਸੀਂ ਸੋਸ਼ਲ ਮੀਡੀਆ ਸਟਾਰ ਦਿਖਾ ਰਹੇ ਆ ਆਪਾਂ ਰਵੀ ਦੁੱਲਾ ਜੀ ਜਿਹੜੇ ਸੋਸ਼ਲ ਮੀਡੀਆ ਦੇ ਬਹੁਤ ਜ਼ਿਆਦਾ ਫੇਮਸ ਹੈ ਹਾਸੇ ਵਾਲੀ ਵੀਡੀਓ ਬਣਾ ਬਣਾ ਕੇ ਜਿਹੜੀ ਉਹਨਾਂ ਦੀ ਵੀਡੀਓਜ਼ ਬਹੁਤ ਚੱਲਦੀਆਂ ਨੇ ਸੋਸ਼ਲ ਮੀਡੀਆ 'ਤੇ ਆਪਾਂ ਗੱਲ ਵੀ ਕਰਾਂਗੇ ਰਵੀ ਭਾਈ ਨਾਲ ਰਵੀ ਦੁੱਲਾ ਵੀ ਨਾਲ ਗੱਲ ਕਰ ਗੱਲ ਵੀ ਕਰਾਂਗੇ ਕਿ ਕਿ ਖਸਾ ਦੇ ਕੇ ਹੋਰ ਇਹਨਾਂ ਦੇ ਨਾਲ ਸੁਣਾ ਗੱਲ ਹਾਸੇ ਵਾਲੀਆਂ ਗੱਲਾਂ ਕਿ ਹਾਸਾ ਕਿਸ ਤਰ੍ਹਾਂ ਲੋਕਾਂ ਨੂੰ ਖੁਸ਼ ਰੱਖਦਾ ਹੈ ਕਿ ਖੁਸ਼ ਰਹਿਣ ਨਾਲ ਹਰ ਬੰਦਾ ਤੰਦਰੁਸਤ ਰਹਿੰਦਾ ਪਰ ਇਹ ਲੋਕਾਂ ਨੂੰ ਤੰਦਰੁਸਤ ਰੱਖਦੇ ਆ ਹਸਾ ਕੇ ਆਪਣੇ ਨਾਲ ਆਪਾਂ ਗੱਲ ਵੀ ਕਰਦੇ ਭਾਈ ਨਾਲ ਭਾਜੀ ਕੀ ਕਾਰਨ ਹੈ ਲੋਕਾਂ ਨੂੰ ਤੁਸੀਂ ਇੰਨਾ ਹਾਸਾ ਕਰਵਾਉਂਦੇ ਹੋ ਵੀ ਲੋਕੀ ਜਿਹੜੇ ਨਸਰ ਲੋਕੀ ਹਰ ਬੰਦਾ ਕਹਿੰਦਾ ਡਾਕਟਰ ਕਹਿੰਦੇ ਵੀ ਖੁਸ਼ ਰੋ ਖੁਸ਼ ਰਹਿ ਕੇ ਤਬੀਅ ਸਹੀ ਹੋ ਜਾਂਦੀ ਪਰ ਤੁਸੀਂ ਡਾਕਟਰਾਂ ਦਾ ਕੰਮ ਤੁਸੀਂ ਕਰ ਦਦੇ ਹੋ ਹਾਂਜੀ ਹਾਂਜੀ ਮੈਨੂੰ ਨਾ ਜਦੋਂ ਕਿੰਨਾ ਹਾਸਾ ਹੁੰਦਾ ਨਾ ਮੈਨੂੰ ਬਹੁਤ ਖੁਸ਼ੀ ਮਿਲਦੀ ਹੈ ਮੈਂ ਕਈ ਜਿਹੜੀ ਗੱਲ ਹੈ ਕਿ ਕਾਰਨ ਬੰਦਾ ਹਾਸਾ ਚੁੱਕੇ ਨਾ ਕੀ ਕਹਿੰਦੇ ਅੱਖੀਆਂ ਦੁਖਣ ਲੱਗ ਜਾਂਦੀਆਂ ਤੇ ਜਦੋਂ ਕੋਈ ਹਾਸਾ ਮੈਨੂੰ ਬਹੁਤ ਖੁਸ਼ੀ ਮਿਲਦੀ ਹੈ ਤਾਂ ਆਪਾਂ ਇਸ ਕਰਕੇ ਹਾਸਿਆਂ ਵਾਲੀਆਂ ਵੀਡੀਓ ਬਣਾ ਰਹੇ ਹਾਂ ਲਗਾ ਲਗ ਤਾਰੇ ਕੈਂਡੀ ਸਟੂਡੀਓ ਤੇ ਸਾਡੀਆਂ ਵੀਡੀਓ ਆ ਰਹੀਆਂ ਸਰ ਇੱਕ ਗਣੀ ਗੱਲਾਂ ਹੁੰਦੀਆਂ ਨੇ ਕਿੱਥੋਂ ਆਉਂਦੀਆਂ ਗੱਲਾਂ ਦਿਮਾਗ 'ਚ ਕਿਉਂਕਿ ਹਰ ਗੱਲ ਜਿਹੜੀ ਆ ਤੁਹਾਡੀ ਬਹੁਤ ਖਾਸ ਆ ਬੰਦਾ ਪਤਾ ਨਹੀਂ ਰੱਬ ਨੇ ਕੋਈ ਆਈ ਜਾਂਦੀ ਮੈਨੂੰ ਤੇ ਆਪ ਨਹੀਂ ਪਤਾ ਲੱਗਦਾ ਬਣ ਕੇ ਕਿੱਦਾਂ ਕਿਉਂਕਿ ਤੁਹਾਨੂੰ ਲੋ ਮੈਂ ਵੀ ਦੇਖਿਆ ਬਹੁਤ ਸੋਸ਼ਲ ਮੀਡੀਆ ਤੇ ਵੀ ਆ ਇਹ ਸ਼ੁਰੂਆਤ ਕਿੱਥੋਂ ਹੋਈ ਤੁਹਾਡੀ ਉਸ ਮੀਡੀਆ ਦੀ ਮੈਂ ਇੱਕ ਫਿਲਮ ਕੀਤੀ ਸੀ ਭਾਬੀ ਦਾ ਭਰਤੂਰ ਤੇ ਲੁਧਿਆਣੇ ਘਰ ਵੇਖ ਸੀ ਤੇ ਉੱਥੇ ਕੈਂਡੀ ਸਾਹਿਬ ਮੈਨੂੰ ਮਿਲੇ ਕਹਿੰਦੇ ਵੀ ਤੁਸੀਂ ਐਡੇ ਸਾਡੇ ਨਾਲ ਕਰੋ ਫਿਰ ਮੈਂ ਉਹਨਾਂ ਨਾਲ ਲਗਾਟਰ ਕਰਦਾ ਰਿਆ ਜਿਹਨਾਂ ਬਜ਼ੁਰਗਾਂ ਦੇ ਰੋਲ ਕੰਦਾ ਪਿਆ ਜਰੀ ਪਰਫੈਕਟ ਮੈਂ ਜਿਹੜਾ ਬਜ਼ੁਰਗਾਂ ਦੇ ਰੋਲ ਚ ਮੈਂ ਕਿਉਂਕਿ ਰੱਬ ਨੂੰ ਮੇਰੀ ਆਵਾਜ਼ ਦੇ ਕੋਹੇ ਇਦਾਂ ਦੀ ਤੇ ਇਹ ਆਵਾਜ਼ ਨੇ ਮੈਨੂੰ ਬੜਾ ਮਤਵਲਾ ਦਿੱਤਾ ਉਹ ਕੀ ਉਹਨੂੰ ਕਹਿੰਦੇ ਨਾਮ ਡਿੱਟਾ ਕਿਤੇ ਕਿਤੇ ਕੰਮ ਕੀਤਾ ਫਿਰ ਜਾ ਕੇੜੇ ਇੱਕ ਮੈਂ ਕੀਤਾ ਜਾ ਕੇ ਕਿਹੜੇ ਹਾਸੇ ਕਲਾਕਾਰ ਨਾਲ ਕੀਤਾ ਤੁਸੀਂ ਕਹਿੰਦੇ ਮੈਂ ਕਾਫੀ ਕਲਾਕਾਰਾਂ ਨਾਲ ਕੰਮ ਕੀਤਾ ਵੱਡੇ ਵੱਡੇ ਸਟਾਰਾਂ ਨਾਲ ਵੀ ਮੈਂ ਕੰਮ ਕੀਤਾ ਵਾ ਤੇ ਹੁਣ ਲਗਾਟਰ ਮੈਂ ਕੈਂਡੀ ਸਟੂਡੀਓ ਤੇ ਲੱਗ ਚੱਲ ਲੈਂਦਾ ਹਾਂ ਕੰਡਿਨਾ ਕਰ ਰਿਆਂ ਗਰੀਬਾਂ ਦਾ ਸੰਜੇ ਡਟ ਕੰਡੀਆਂ ਪਾ ਕਿੱਥੇ ਸਾੜੇ ਕਰਦੇ ਆ ਦੇਖਿਆ ਜੇ ਤੇ ਇੱਕ ਤੀ ਨੌਜਵਾਨੋਂ ਪਰ ਬਜੁਰਗ ਦਾ ਲਵਾਜ਼ ਪਾਇਆ ਦਾ ਇਹ ਕੀ ਕਾਰਨ ਹੋਇਆ ਕੰਨ ਆ ਤੇ ਨੌਕਰੀ ਨੂੰ ਕਿੰਨੀ ਤੱਕ ਮਿਲਣੀ ਨਹੀਂ ਤੇ ਉਹ ਲਿਹਾਈ ਦੇ 2000 ਰੁਪਿਆ ਦੇ ਦੱਬੀ ਲਿਹਾਈ ਦੀਆਂ ਦੇ 2000 ਕਮਾ ਲਈਦਾ ਐਡੀ ਗੰਗ ਦੇ ਦੱਬੀ ਆ ਉਹਦੇ ਸਾਰੇ ਕਮਾ ਲਿਆ ਡਾਰੀ ਨੂੰ ਚਿੱਟਾ ਕਰਨ ਲਈ ਤਾਂ ਉਹਦੇ ਨਾਲ ਤੁਰੇ ਜਾਂਦੇ ਆ ਤੇ ਰੇਡੀਗਲਾ ਸਟੂਡੀਓ ਚ ਹੀ ਹੁੰਦੀਆਂ ਕਿ ਘਰ ਵੀ ਘਰਦਨੇ ਕਿਸੇ ਵਲੇ ਹਾਸਾ ਆਏ ਫਸ ਗਈਆਂ ਤੇ ਨਹੀਂ ਮੈਂ ਜਿੱਥੇ ਵੀ ਜਾਵਾਂ ਨਾ ਤੇ ਉੱਥੇ ਮਤਲਬ ਜਿੱਥੇ ਮੈਂ ਜਾਵਾਂ ਤਾਂ ਹੌਂਕ ਲੱਗ ਜਾਂਦੀ ਆ ਮੈਨੂੰ ਰੱਬ ਨੇ ਗੋਣੀ ਇਹੋ ਜਿਹਾ ਦਿੱਤਾ ਵੀ ਮੰਨੇ ਨੂੰ ਮੈਂ ਹੱਸ ਸਕਣਾ ਤੇ ਕਹੇ ਰਕੇ ਹਵਲੇ ਦਾ ਯਾਰ ਦੋਸਤ ਜੀ ਬੈਠਿਆ ਕਿਸੇ ਨੂੰ ਗੱਲ ਲਾ ਲਈ ਦੀ ਗੱਲ ਕਰ ਲਈ ਦੀ ਆ ਇਦਾਂ ਵੀ ਕਦੀ ਹੁੰਦਾ ਤੇ ਗੁੱਸਾ ਕਰ ਲੈਂਦਾ ਕਿਸੇ ਵਲੇ ਨਹੀਂ ਕਰਦਾ ਮੈਂ ਕੋਈ ਅਛਾਂ ਨਹੀਂ ਕਰਦਾ ਉਹਨਾਂ ਨੂੰ ਪਰਾ ਵੀ ਇਹਨੇ ਗੱਲ ਲਾਉਣੀ ਲਾਉਣੀ ਆ ਤੇ ਬੜੀ ਚਲੋ ਜਿੱਥੇ ਮੈਂ ਜਿੱਦੋਂ ਮੈਂ ਸਕੂਲੇ ਵੀ ਪੜਨਾ ਹੁੰਦਾ ਨਾ ਕਈ ਵੇ ਆਨੇ ਨੂੰ ਸਮਝੋਚੇ ਘਮਾਣੇ ਆ ਰਿਪੀ ਨੂੰ ਸਮਝੇ ਨੂੰ ਸਮਝੇ ਘਮਾਣੇ ਬਿਹਨ ਕੋ ਗੱਲ ਨਾ ਲਾਈ ਤੇ ਮੈਂ ਜਿੱਦੋਂ ਵੀ ਮਦਦ ਲੈ ਕੀ ਕੰਡਿਆ ਪੀਦਾ ਪਹਿਲੋਂ ਇੱਕ ਗੁੰਜਿਆ ਆਪਣੇ ਬਕਸ਼ਿਆਂ ਤੇ ਉੱਠ ਕੇ ਕਰਕੇ ਚੰਗੀ ਜਾਂਦੇ ਹਨ ਉਹਨਾਂ ਕਾਫੀ ਨਾਂ ਰੱਬ ਦੀ ਕਿਰਪਾ ਬਣ ਗਿਆ ਧੰਨਵਾਦ ਹੋਣਾ ਦੇ ਤਾਂ ਵੀ ਲੋਕਾਂ ਨੂੰ ਹਸਾਉਂਦਾ ਲੋਕੀ ਹੱਸਦਾ ਬਹੁਤ ਘੱਟ ਮਤਾਂ ਅੱਜ ਕੱਲ ਲੋਕੀ ਆ ਆ ਦਿਨਾਂ ਚ ਲੋਕ ਦੁਖੀ ਬਹੋ ਰਹੇ ਤੁਹਾਨੂੰ ਪਤਾ ਜੀ ਆ ਕੋਈ ਤੇ ਫਿਰ ਸਾਨੂੰ ਨਾ ਰੱਬ ਨੂੰ ਪਤਾ ਨਹੀਂ ਕੀ ਵਰਦਾਨ ਮਿਲਿਆ ਹੋਵੇ ਜਿਹੜਾ ਤੇ ਜਦੋਂ ਮੈਂ ਮੈਂ ਗੱਲ ਕਰਨ ਕਈ ਜਣ ਕੰਡੀਪਰ ਖੁਸ਼ ਹੋ ਜਾਂਦਾ ਕਿੰਦਰ ਤੇਰੀ ਮਾਂ ਨੇ ਤੈਨੂੰ ਜੰਮਿਆ ਕਿਦੈਕਤ ਦੇ ਆ ਖੁਸ਼ ਹੋ ਜਾਂਦਾ ਜਦੋਂ ਆਪਾਂ ਇਕੱਠੇ ਬੈਨੇ ਬਰਾਤ ਨਾ ਮੀਟਿੰਗਾਂ ਕਰਦੋਂ ਖੁਸ਼ ਹੋ ਜਾਂਦਾ ਰੱਬ ਨੂੰ ਗੱਲ ਫੁੱਟਦੀ ਭਰੀ ਆ ਇਹ ਫਿਰ ਪ੍ਰੋਗਰਾਮਾਂ ਤੇ ਜਾਂਦੇ ਹੋ ਕਿ ਤੁਸੀਂ ਮਤਲਬ ਇਨਵਾਈਟ ਕਰਦੇ ਲੋਕੀ ਕਿੱਦਾਂ ਕਰਦੇ ਨੇ ਹਾਂਜੀ ਇਨਵਾਈਟ ਕਰਦੇ ਲੋਕ ਪ੍ਰਮੋਸ਼ਨਾਂ ਵੀ ਕੱਢੀ ਜਾਂਦੀਆਂ ਮਾਰਾ ਤੇ ਆਪਣੇ ਨਾਲ ਰਾਜਾ ਜਿਹਾ ਉਤਾਰੋ ਦੇ ਨਾ ਮੈਨੂੰ ਪ੍ਰੋਮੋਸ਼ਨਾਂ ਦੇਣੀਆਂ ਲਗਾਤਾਰ ਕਰਨ ਕਿੱਥੇ ਕਿੱਥੇ ਜਾਂਦੇ ਤੁਸੀਂ ਜਿੱਥੇ ਜਿੱਥੇ ਲੋਕ ਬੁਲਾਉਂਦੇ ਆਪੇ ਜਾਂਦੇ ਆਂ ਚੰਡੀਗੜ੍ਹ ਤੋਂ ਲੁਧਿਆਣਾ ਤੱਕ ਕਾਫੀ ਜਗ੍ਹਾ ਨਾ ਚੱਲਣ ਦੇ ਆ ਤੇ ਜੰਮੂ ਤੱਕ ਵੀ ਲੋਕ ਬੁਲਾਉਂਦੇ ਸਾਡੀ ਹੁਣ ਤੇ ਹਾਸੇ ਗਾਲਾਂ ਕਰਤੀ ਤੁਸੀਂ ਬਣ ਕੇ ਸੋਸ਼ਲ ਮੀਡੀਆ ਸਟਾਰ ਵੀ ਬਣ ਕੇ ਸ਼ੁਰੂਆਤ ਤੋਂ ਕੀ ਬੰਨਣਾ ਚਾਹੁੰਦੇ ਏ ਤੁਸੀਂ ਮਨ ਨੂੰ ਤੇਰੇ ਗੱਲ ਬੜੀ ਮੈਨੂੰ ਫੋੜੀ ਰਹੀ ਆ ਚਲੋ ਤਾਂ ਮੈਨੂੰ ਸਾਰੇ ਕਹਿੰਦੇ ਹੁੰਦੇ ਓ ਤੂੰ ਫਿਲਮਾਂ 'ਚ ਚੱਲ ਜਾ ਫਿਲਮਾਂ 'ਚ ਚੱਲ ਜਾ ਰਬੈਲ ਨੂੰ ਫਿਰ ਮੈਂ ਫਿਰ ਮਾਂਜੀ ਚਲ ਗਿਆ ਤੇ ਜੋ ਲੋਕ ਕੰਡੇ ਉਹ ਗੱਲ ਪੂਰੀ ਹੋ ਗਈ ਆ ਤੇ ਹੁਣ ਬੜਾ ਲੋਕ ਖੁਸ਼ ਹੁੰਦੇ ਆ ਜਦੋਂ ਆਪਾਂ ਮੈਂ ਕਹਿੰਦਾ ਜੱਲਾ ਉਹਨਾਂ ਤੇ ਲੋਕ ਬੜਾ ਖੁਸ਼ ਹੁੰਦੇ ਆ ਗੱਲਾਂ ਸੁਣ ਸੁਣ ਕੇ ਕਾਫੀ ਮਦਦ ਦੁਨੀਆ ਵਿੱਚ ਤੋਂ ਜਿਹੜੀ ਆ ਨਾ ਖੁਸ਼ ਕਿਸੇ ਵੇਲੇ ਹੁੰਦਾ ਪਰਿਵਾਰ ਕੋ ਤੀਨ ਲੈ ਹੰਦੋਰ ਤੇ ਖਾਸਾ ਬੜਾ ਬੱਚਾ ਹੀ ਗੱਲ ਨੇ ਇਦਾਂ ਹੁੰਦਾ ਮੇਰਾ ਪਰਿਵਾਰ ਵੀ ਪੂਰਾ ਮੇਰਾ ਪੂਰਾ ਘਰ ਜਿਵੇਂ ਇਹ ਮੋਲ ਬਣ ਕੇ ਰਹਿ ਗਿਆ ਰੌਣਕ ਮੇਲਾ ਰਾਇਦਾ ਕਿੱਦਾ ਜਿੱਤੇ ਵੀ ਜਾਂਦਾ ਮੈਂ ਲੱਗਿਆ ਨੇ ਗਾਉਂਗਾ ਮੈਂ ਦਾਦੀ ਤੁਰੀਂ ਰੰਗੀ ਮੈਂ ਏਦਾਂ ਮੁੰਡਾ ਮੁੰਡਾ ਬਣ ਕੇ ਚਲ ਗਿਆ ਤੇ ਜਿਨਾਂ ਆਂੀਆਂ ਦੋ ਤਿੰਨ ਕੰਡੀਆਂ ਬਾਜੀ ਤੁਸੀਂ ਮਾਰ ਜਾ ਕੱਢ ਦੀ ਮੈਂ ਕਿਹਾ ਭੈਣ ਮੇਰੇ ਕੋ ਤੇ ਆਪਣੇ ਨਹੀਂ ਨਿਕਲਦੀ ਕੀ ਸੀ ਮੈਂ ਕੀ ਕੱਢਣੀ ਹੈ ਤੇ ਏਦਾਂ ਤਾਂ ਬੰਨ ਕਈ ਆਦੀ ਨਾ ਕੋਈ ਅੰਦਰ ਉਹੋ ਜੀ ਕਰ ਲੈ ਉਹ ਮਰ ਮੱਥੇ ਮਾਰ ਮਾਰ ਹੱਸਦੀਆਂ ਹੀ ਕੰਡਾਂ ਨਾਲ ਨਹੀਂ ਕੇਵਲ ਇਦਾਂ ਹੁੰਦਾ ਵੀ ਲੋਕੀ ਤੁਹਾਨੂੰ ਰਾਹ ਤੇ ਸਟਾਣ ਲੈਂਦੇ ਬੱਸ ਜਿਹੜਾ ਗੱਡੀ ਚ ਜਾਂਦੇ ਤੇ ਸਟਾਣ ਲੈਂਦੇ ਇਦਾਂ ਕੁ ਦੇਖਿਆ ਘਟਨਾ ਬੜੀ ਯਾਰੀ ਇਹ ਕਰੀ ਮੈਂ ਬੱਚੇ ਜਾਂਦੇ ਕਈਆਂ ਦੀ ਦੂਰ ਜਾ ਜੀ ਤੇ ਬੱਸ ਤੇ ਆਈ ਨਾ ਤੇ ਜਦੋਂ ਮੈਂ ਬੋਲਣ ਤੇ ਫੋਨ ਤੇ ਗੱਲ ਕਰੰਜਾ ਤੇ ਮੁੰਡੇ ਕਹਿੰਦੇ ਯਾਰ ਆਵਾਜ਼ ਕਿਤੇ ਸਰਵਿਸ ਨਹੀਂ ਲੱਗਦੀ ਆ ਫਿਰ ਕਹਿੰਦੇ ਤੂੰ ਕਹਿੰਦੀ ਨਾ ਹੁੰਦਾ ਨਾ ਮੈਂ ਕਿਹਾ ਹਾਂ ਜੀ ਹਾਂ ਜੀ ਇਹ ਕਹਿੰ ਮੈਨੂੰ ਨਾਕੇ ਤੇ ਘੇਰ ਲਿਆ ਤੇ ਜਿਹਨੂੰ ਮੈਂ ਬੋਲਿਆ ਨਾ ਮੈਂ ਕਿਹਾ ਮੈਂ ਲੋਕਲੀ ਆ ਕਹਿੰਦੇ ਯਾਰ ਆਵਾਜ਼ ਸੁਣੀ ਸੁਣੀ ਨਹੀਂ ਲੱਗਦੀ ਆ ਕੁਕੁਤੇ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਫੇਮਸ ਹੋ ਗਿਆ ਜੀ ਜੀ ਤਾਂ ਬਲੀ ਚਲੋ ਉਹ ਮਹਾਰਾਜ ਵਹਿਮ ਦੇ ਕਰਨ ਵਾਲਾ ਇਹ ਸੁਣਿਆ ਤੇ ਇਹਨਾਂ ਨੇ ਉਹਨਾਂ ਨੇ ਕਿਹਾ ਵੀ ਜੇ ਜੇ ਮੈਂ ਬਾਲਗ ਦੇ ਰਹਿ ਜਾਂ ਨਾਂ ਮੇਰਾ ਚਿਹਰਾ ਨਹੀਂ ਪਛਾਣ ਮੇਰੀ ਆਵਾਜ਼ ਬਹੁਤ ਜ਼ਿਆਦਾ ਪਛਾਣ ਲੋਕਾਂ ਨੂੰ ਕਿਉਂਕਿ ਚਿਹਰਾ ਤੇ ਬਜ਼ੁਰਗ ਬੰਦੇ ਦਾ ਬਣਾ ਕੇ ਰੱਖਿਆ ਦਾ ਪਰ ਹੈ ਨੌਜਵਾਨ ਜੇ ਇਹ ਵੀ ਨਾਲ ਜੇ ਨੌਜਵਾਨ ਮੁੰਡਾ ਹੈ ਬਜ਼ੁਰਗ ਨਹੀਂ ਹੈਗਾ ਉਹਨਾਂ ਨੇ ਲੋਕਾਂ ਨੂੰ ਇਹਦਾ ਕੰਮ ਜਿਹੜਾ ਧੁਰੂ ਕੀਤਾ ਲੋਕਾਂ ਨੂੰ ਹਸਾਉਣ ਦਾ ਕੰਮ ਕੀਤਾ ਔਰ ਹਸਾ ਹਾਸੇ ਦੇ ਨਾਲ ਹੀ ਲੋਕੀਏ ਦੇ ਤੰਦਰੁਸਤ ਵੀ ਰੈਂਦੇ ਆ ਔਰ ਜਿਹੜੇ ਹਾਸੇ ਨਾਲ ਲੋਕੀਏ ਇਹ ਜਾਨਕਾਰੇ ਹਾਸੇ ਨੇ ਡਾਕਟਰ ਆ ਉਹ ਵੀ ਕਹਿੰਦੇ ਵੀ ਹੱਸਣ ਵਾਲਾ ਸਿਹਤ ਵਾਸਤੇ ਚੰਗਾ ਹੁੰਦਾ ਪਰ ਇਹ ਭਾਜੀ ਜਿਹੜੇ ਆ ਲੋਕਾਂ ਨੂੰ ਸਿਹਤ ਚੰਗੀ ਰੱਖਦੇ ਆ ਹਾਸੇ ਕਰਕੇ ਡਾਕਟਰਾਂ ਦੇ ਕਿੰ ਕੀ ਮਿਲੇ